ਵਾਸਤੇ ਬਦਕਿਸਮਤੀ ਰਹੀ ਵੀ ਅੰਦੋਲਨ ਗਿਆ ਬਣ। ਹੁਣ ਉਹਦੇ ਵਿੱਚ ਵੀ ਵੀ ਇਹ ਕਿਉਂ ਕਰਤਾ ਨਾ ਕਰਤਾ, ਵੇਖੋ ਜਿਨ੍ਹਾਂ ਨੂੰ ਲੱਗਦਾ, ਅਸੀਂ ਤਾਂ ਨਵੰਬਰ 'ਚ ਚਾਹੁੰਦੇ ਸੀ ਅੰਦੋਲਨ, ਅਸੀਂ ਜੇ ਸਾਡੀ ਮੰਨੋ ਤਾਂ ਚਲੋ ਉਹਨਾਂ ਦਾ ਮਤਲਬ ਆ ਗਿਆ ਰਾਜਧਾਨੀਆਂ ਘੇਰਨੀਆਂ, ਅਸੀਂ ਕਿਹਾ ਵੀ ਚੱਲ ਇਹ ਤੋਂ ਬਾਅਦ ਕੋ ਐਲਾਨ ਕਰ ਲਓ, ਪਰ ਅਸੈਸਮੈਂਟ ਸੀ ਵੀ ਇਹ ਸੰਭਵ ਨਹੀਂ ਹੈਗਾ ਫਿਲਹਾਲ। ਜਾਂ ਉਹਨਾਂ ਦੇ ਇੱਕ ਲੀਡਰ ਦਾ ਹੁਣ ਵੀ ਬਿਆਨ ਆ ਰਿਹਾ ਵੀ ਪਿੱਛੇ ਨਾਲੋਂ ਮੋਦੀ ਸਰਕਾਰ ਵੱਡੀ ਹੋਈ ਹੋਈ ਹੈ, ਅੰਦੋਲਨ ਲੜ ਕੇ ਪ੍ਰਾਪਤੀਆਂ ਦੀ ਗੁੰਜਾਇਸ਼ ਬਹੁਤ ਘੱਟ ਆ। ਅਸੈਸਮੈਂਟ ਆ ਗਿਆ ਨਾ, ਵਿਰੋਧ ਕੋਈ ਨਹੀਂ ਹੈਗਾ ਕਿਸੇ ਦਾ, ਠੀਕ ਆ। ਹੁਣ ਬਾਈ ਜੇ ਸਾਨੂੰ ਲੱਗਦਾ ਸੀ ਵੀ ਇਸ ਵੇਲੇ ਅੰਦੋਲਨ ਬਣ ਸਕਦਾ, ਅਸੀਂ ਜ਼ਿਆਦਾ ਪੂਰੇ ਭਾਰਤ ਨੂੰ ਜ਼ਮੀਨੀ ਤੌਰ ਤੇ ਦੇਖ ਲਿਆ, ਤਾਂ ਅਸੀਂ ਜੇ ਅੰਦੋਲਨ ਬਣਾ ਗਏ ਤਾਂ ਕਿਸੇ ਦੇ ਵਰਸਸ ਕਰਕੇ ਨਹੀਂ, ਅਸੀਂ ਮੋਦੀ ਸਰਕਾਰ ਦੇ ਖਿਲਾਫ ਅੰਦੋਲਨ ਬਣਾਇਆ, ਕਿਸੇ ਵਰਸਸ ਕਰਕੇ ਨਹੀਂ। ਉਹ ਕਿਵੇਂ ਉਹ ਨੈਰੇਟਿਵ ਹੋ ਰਿਹਾ। ਅਗਲੀ ਗੱਲ ਦੇਖੋ, ਪੂਰੇ ਅੰਦੋਲਨ ਵਿੱਚ ਐਸਕੇਐਮ ਦਾ ਪਹਿਲਾ ਅੰਦੋਲਨ ਚੱਲਿਆ, ਇੱਕ ਵੱਡੀ ਅੰਗਰੇਜ਼ੀ ਦੀ ਅਖਬਾਰ ਦੇ ਵਿੱਚ ਵੱਡੇ ਇੱਕ ਲੀਡਰ ਦਾ ਬਿਆਨ ਹੈ ਵੀ ਦੋ ਕਾਨੂੰਨ ਵਾਪਸ ਲੈ ਵਾਪਸ ਲੈ, ਇੱਕ ਰਹਿਣ ਦੇਣ ਤੇ ਅਸੀਂ ਸਮਝੌਤਾ ਕਰ ਲਾਂਗੇ, ਠੀਕ ਆ। ਅੰਦਰ ਵਿੱਚ ਇਹ ਪੂਰਾ ਸੀ ਵੀ ਠੀਕ ਹੈ, ਅਸੈਸਮੈਂਟਾਂ ਸੀ ਕਿ ਵੀ ਅੰਦੋਲਨ ਲੰਮਾ ਚਲਾ ਗਿਆ, ਇੱਕ ਮਤਲਬ ਕੇਂਦਰ ਨੂੰ ਛੱਡ ਦਿੱਤਾ ਜਾਵੇ, ਇੱਕ ਸੂਬੇ ਨੂੰ ਛੱਡ, ਇੱਕ ਵਾਪਸ ਕਰਾ ਲਿਆ ਜਾਵੇ, ਉਹ ਵੱਖਰੀ ਗੱਲ। ਅਸੈਸਮੈਂਟਾਂ ਤਾਂ ਹੈਗੀਆਂ ਸੀਗੀਆਂ ਨਾ, ਹੁਣ ਅਸੈਸਮੈਂਟਾਂ ਲੋਕਾਂ ਨੇ ਨਹੀਂ ਚੱਲਣ ਦਿੱਤੀਆਂ, ਗਲਤੀਆਂ ਤਾਂ ਹੁੰਦੀਆਂ ਸਾਡੀ, ਅਸੀਂ ਵੀ ਵਿੱਚੇ ਅਸੀਂ ਕਹਿ ਦਿੰਦੇ ਹਾਂ, ਅਸੀਂ ਨਹੀਂ ਕਹਿੰਦੇ ਵੀ ਹਰਿਆਣੇ ਦੇ ਬਾਰਡਰਾਂ ਤੇ ਬਹਿਣਾ, ਇਹ ਸਾਡੇ ਅਸੀਂ ਸਿਆਣੇ ਸੀ ਨਾ, ਸਾਡੇ ਸਿਆਣਿਆਂ ਦੀ ਅਸੈਸਮੈਂਟਾਂ ਸੀ, ਬਾਈ ਦਿੱਲੀ ਦੇ ਬਾਰਡਰਾਂ ਤੇ ਜਾ ਕੇ ਬਹਿ ਗਏ। ਤਾਂ ਅਸੈਸਮੈਂਟਾਂ ਵਿੱਚ ਅੱਜ ਨਹੀਂ ਕੱਲ੍ਹ ਨਹੀਂ ਫਰਕ ਤਾਂ ਹੁੰਦੇ ਹੀ ਨੇ। ਹਾਂ, ਉਹਨਾਂ ਫਰਕਾਂ ਦਾ ਨਜ਼ਲਾ ਫਿਰ ਵਰਸਸ ਵਰਸਸ ਕਹੀਏ ਉਹ ਵਾਜਬ ਨਹੀਂ ਹੈਗਾ, ਮੈਨੂੰ ਲੱਗਦਾ ਜਾਇਜ਼ ਨਹੀਂ ਹੈਗਾ। ਹਾਂ, ਅੱਜ ਦੀ ਇਸ ਤੱਕ ਗੱਲ ਹੈਗੀ ਹੈ, ਦੇਖੋ ਅਸੀਂ ਕਦੀ ਨਹੀਂ ਕਿਹਾ ਵੀ ਸਾਡੇ ਦਰਵਾਜ਼ੇ ਬੰਦ ਆ, ਅਸੀਂ ਤਾਂ ਕਹਿੰਦੇ ਰਹੇ ਨਾ ਵੀ ਯਾਰ ਸਾਡਾ ਇੱਕ ਜਾਬਤਾ ਬਣਿਆ ਹੋਇਆ, ਉਸ ਜਾਬਤੇ ਵਿੱਚ ਜਿਹੜਾ ਆਉਂਦਾ ਕਰ ਲਓ। ਕਈ ਕਹਿੰਦੇ ਬਾਈ ਤੁਹਾਡੇ ਜਾਬਤੇ 'ਚ ਨਹੀਂ ਆਉਂਦੇ ਹੈਗੇ, ਤੁਸੀਂ ਸਾਨੂੰ ਤੋੜਨਾ ਚਾਹੁੰਦੇ। ਅਸੀਂ ਕਹਿੰਦੇ ਠੀਕ ਆ ਬਾਈ, ਤਾਲਮੇਲ ਕਰ ਲਓ ਜੀ, ਸਾਡੇ ਜਾਬਤੇ 'ਚ ਹੀ ਨਹੀਂ ਆਉਣਾ, ਤਾਲਮੇਲ ਕਰ ਲਓ। ਇਸ ਅੰਦੋਲਨ ਨੂੰ ਕਿਵੇਂ ਜਿੱਤਿਆ ਜਾਵੇ, ਕਿਵੇਂ ਮਜਬੂਰ ਕਰ, ਚਲੋ ਸਾਡੇ ਨਾਲ ਕਿਸੇ ਦੇ ਮਤਭੇਦ ਹੋਣਗੇ, ਸਾਡੀਆਂ ਜਥੇਬੰਦੀਆਂ 'ਚ ਕਿਸੇ ਦੇ ਮਤਭੇਦ ਹੋਣਗੇ, ਉਹ ਰਹਿਣ ਦਿਓ। ਜੇ ਇਹ ਅੰਦੋਲਨ ਜਿੱਤਿਆ ਜਾਂਦਾ ਤੇ ਸਾਰਿਆਂ ਦੇ ਵਾਸਤੇ ਜਿੱਤਿਆ ਜਾਣਾ। ਇਹ ਕਿਸਾਨ ਮਜ਼ਦੂਰ ਦੀ ਲਹਿਰ ਆ, ਕਿਸਾਨਾਂ ਮਜ਼ਦੂਰਾਂ ਦੀ ਲਹਿਰ ਨਾਲ ਤਾਂ ਨਹੀਂ ਕਿਸੇ ਦਾ ਵਿਤਕਰਾ ਹੈਗਾ, ਕਿਸਾਨਾਂ ਮਜ਼ਦੂਰਾਂ ਨਾਲ ਤਾਂ ਨਹੀਂ ਕਿਸੇ ਦਾ ਵਿਤਕਰਾ ਹੈਗਾ, ਵੀ ਉਹਦੇ ਵਾਸਤੇ ਅੰਦੋਲਨ ਲੜ ਲਓ, ਠੀਕ ਆ। ਤਾਂ ਸਾਡੇ ਵੱਲੋਂ ਕੋਈ ਅਪਰੋਚ ਨਹੀਂ ਹੈਗੀ। ਜੇ ਬਾਈ ਕਿਤੇ ਹੈਗੀ ਵੀ ਆ, ਸਾਡੇ ਕਿਸੇ ਬੰਦੇ ਨੇ, ਸਾਡੇ ਫੋਰਮਾਂ ਦੇ ਕਿਸੇ ਬੰਦੇ ਨੇ ਅਜਿਹੀ ਗੱਲ ਕਹੀ ਆ, ਬਾਈ ਅਸੀਂ ਉਹਦਾ ਵੀ ਖਿਆਲ ਰੱਖਾਂਗੇ।
ਪੰਧੇਰ ਸਾਹਿਬ, ਤੁਸੀਂ ਤਾਲਮੇਲ ਦੀ ਵੀ ਗੱਲ ਕੀਤੀ, ਤੁਸੀਂ ਨਾਲ ਕੇ ਮਿਲ ਕੇ ਵੀ ਚੱਲਣ ਦੀ ਗੱਲ ਕੀਤੀ, ਪਰ ਜਦੋਂ ਅਸੀਂ ਉਹਨਾਂ ਕੋਲ ਜਾਂਦੇ, ਉਹ ਕਹਿੰਦੇ ਅਸੀਂ ਤਾਂ ਦਰਵਾਜ਼ੇ ਖੜਕਾ ਕੇ ਇਹਨਾਂ ਦਰਵਾਜ਼ਿਆਂ 'ਚ ਬਹਿ ਕੇ ਵੀ ਮੁੜ ਆਏ ਹਾਂ, ਪਰ ਇਹਨਾਂ ਨੇ ਤਾਲੇ ਨਹੀਂ ਖੋਲ੍ਹੇ। ਤਾਲਾ ਹੁਣ ਉਹ ਜਗਜੀਤ ਸਿੰਘ ਡੱਲੇਵਾਲ ਦਾ ਇੱਕ ਸਿੱਧੇ ਤੌਰ ਤੇ ਨਾਮ ਲੈਂਦੇ ਆ ਕਿ ਜਗਜੀਤ ਸਿੰਘ ਡੱਲੇਵਾਲ ਨਹੀਂ ਚਾਹੁੰਦੇ ਅਸੀਂ ਇਕੱਠੇ ਹੋਈਏ। ਉਹ ਸਿੱਧੇ ਤੌਰ ਤੇ ਨਾਮ ਲੈਂਦੇ, ਉਹ ਕੋਈ ਵੰਗਵਿਲ ਪਾ ਕੇ ਨਹੀਂ ਕਹਿੰਦੇ ਵੀ ਹਾਂ ਕੋਈ ਆਗੂ ਚਾਹੁੰਦੇ, ਉਹ ਜਗਜੀਤ ਸਿੰਘ ਡੱਲੇਵਾਲ ਦਾ ਨਾਮ ਲੈਂਦੇ ਆ। ਕਹਿੰਦੇ ਪੰਧੇਰ ਠੀਕ ਹੈ, ਰੈਡੀ ਹੈਗੇ ਆ, ਪਰ ਜਗਜੀਤ ਸਿੰਘ ਡੱਲੇਵਾਲ ਨਹੀਂ ਰੈਡੀ ਹੈਗੇ।
ਮੇਰੇ ਖਿਆਲ ਐ ਨਹੀਂ ਹੋ ਸਕਦਾ। ਤੁਸੀਂ ਸਾਡੀਆਂ ਮੀਟਿੰਗਾਂ ਦੇ ਸਥਾਨ ਦੇਖ ਲਓ, ਦੇਖਿਓ ਮੈਂ ਜੇ ਬਰਨਾਲੇ ਜਾ ਕੇ ਮੀਟਿੰਗ ਕਰਦਾ, ਉਹ ਕਿੰਨਾ ਦੇ ਘਰਾਂ ਦੇ ਨੇੜੇ ਦਾ ਸਥਾਨ ਹੈ। ਅਸੀਂ ਚੱਲ ਕੇ ਗਏ ਕਿ ਉਹ ਚੱਲ ਕੇ ਆਏ, ਕਹਿਣ ਜੋ ਮਰਜ਼ੀ।
ਅਸੀਂ ਜਦੋਂ ਲੁਧਿਆਣੇ ਮੀਟਿੰਗ ਕਰਦੇ ਹਾਂ, ਹਰਿੰਦਰ ਸਿੰਘ ਲੱਖੋਵਾਲ ਦਾ ਦਫ਼ਤਰ ਜਿੱਥੇ ਬੱਤੀ ਜਥੇਬੰਦੀਆਂ ਮੀਟਿੰਗ ਕਰਦੇ, ਉਹ ਉਹਨਾਂ ਨੂੰ ਸੂਟੇਬਲ ਕਰਦਾ ਸਥਾਨ ਕਿ ਸਾਨੂੰ ਕਰਦਾ ਹੈਗਾ। ਅਸੀਂ ਜਲੰਧਰ ਜਾ ਕੇ ਮੀਟਿੰਗ ਕਰਦੇ ਹਾਂ, ਪਹਿਲਾਂ ਮੇਰੀ ਸੁਣ ਲਓ, ਪਹਿਲਾਂ ਮੇਰੀ ਸੁਣ ਲਓ, ਜਲੰਧਰ ਜਾ ਕੇ ਮੀਟਿੰਗ ਕਰਦੇ ਹਾਂ, ਅਸੀਂ ਚੱਲ ਕੇ ਗਏ ਹਾਂ, ਕੋਈ ਮੀਟਿੰਗ ਪੰਧੇਰੀ ਜਾ ਕੇ ਹੋਈ ਹੋਵੇ ਵੀ ਜਿਹੜੇ ਕਹਿੰਦੇ ਸੀ ਚੱਲ ਕੇ ਜਾਂਦੇ ਆ, ਕੋਈ ਮੀਟਿੰਗ ਪੰਧੇਰਾਂ 'ਚ ਜਾ ਕੇ ਹੋਈ ਹੋਵੇ, ਉਹਨਾਂ ਦੇ ਸੂਟੇਬਲ ਥਾਵਾਂ ਤੇ ਜਾ ਕੇ ਮਿਲੇ ਆ।
ਨਹੀਂ, ਮੈਂ ਤਾਂ ਹਾਂ
ਇਹਦਾ ਮਤਲਬ ਅਸੀਂ ਗਏ ਆ, ਸਪਸ਼ਟ ਆ ਨਾ। ਅਸੀਂ ਜਿਹੜੀ ਜਲੰਧਰ ਪੀਸੀ ਕੀਤੀ ਆ, ਉਹ 'ਚ ਆਪਣੀ ਕਮੇਟੀ ਦਾ ਐਲਾਨ ਨਹੀਂ ਕੀਤਾ ਕਿ ਅਸੀਂ ਆਪਣੀ ਕਮੇਟੀ ਦਾ ਐਲਾਨ ਕਰ ਰਹੇ ਹਾਂ, ਤੇ ਬੜੇ ਸਪਸ਼ਟ ਰੂਪ ਵਿੱਚ ਗੱਲਾਂ ਰੱਖ ਦਿੱਤੀਆਂ ਵੀ ਅਸੀਂ ਪਿਛਲੇ ਅੰਦੋਲਨ ਤੋਂ ਕੀ ਸਿੱਖਿਆ, ਕਿ ਪਿਛਲੇ ਅੰਦੋਲਨ ਦੇ ਵਿੱਚ ਜੇ ਮੇਨ ਤਾਂ ਮੁੱਦਾ ਰਿਹਾ ਇਲੈਕਸ਼ਨ ਲੜਨ ਵਾਲਾ, ਜੋ ਮਰਜ਼ੀ ਸੀ, ਕਿਸੇ ਨੂੰ ਦੋਸ਼ੀ ਨਹੀਂ ਮੰਨਦੇ, ਉਸ ਕਰਕੇ ਵੱਡੇ ਘੜਮੱਸ ਪਿਆ ਉਹ ਗੱਲਾਂ ਪਿ ਅਸੀਂ ਕਿਹਾ ਵੀ ਗਾਹਾਂ ਸੋਚ ਲਓ। ਇੱਕ ਤਾਂ ਇਹ ਸ਼ਬਦ ਰੱਖਿਆ ਵੀ ਜਿੰਨੇ ਕਿਤੇ ਇਹ ਕੀਤਾ ਵੀ ਉਹਦੇ ਬਾਰੇ ਕੋਈ ਜਾਬਤਾ ਤੈਅ ਕਰ ਲਓ, ਚੱਲ ਜੇ ਉਹ ਨਹੀਂ ਕਰਨਾ, ਗਾਹਾਂ ਚੱਲਦੇ ਅੰਦੋਲਨ ਵਿੱਚ ਕੋਈ ਪਾਰਟੀ ਨਹੀਂ ਨਿਕਲਣੀ ਚਾਹੀਦੀ। ਇੱਕ ਗੱਲ ਹੋ ਗਈ, ਗਾਹਾਂ ਬਾਰੇ ਕਰ ਲਿਆ ਤੇ ਪਿਛਲੀ ਗੱਲ ਛੱਡਤੀ। ਅਗਲੀ ਗੱਲ ਕਹੀ ਵੀ ਛੋਟੀ ਗੱਲ ਆ ਫੰਡਾਂ ਦਾ ਹਿਸਾਬ ਕਿਤਾਬ, ਇਹਦੇ ਨਾਲ ਕਿਸਾਨਾਂ ਦੇ ਅਕਸ਼ ਤੇ ਮਾੜਾ ਪ੍ਰਭਾਵ ਕਰਦਾ, ਪਿਛਲਾ ਕਰਨਾ ਕਰ ਲਓ, ਨਹੀਂ ਤੇ ਅੱਗੇ ਜਾਬਤਾ ਬਣਾ ਲਈਏ ਵੀ ਸਾਰੇ ਇਸ ਮਸਲੇ ਵਿੱਚ ਪਾਰਦਰਸ਼ਤਾ ਰਹੇ। ਸਾਡੀ ਚਿੱਠੀ ਵਿੱਚ ਵੇਰਵਾ ਲਿਖਤੀ ਉਹਨਾਂ ਨੂੰ ਗਈ ਹੋਈ। ਅਗਲੀ ਗੱਲ ਇਹ ਰੱਖੀ ਵੀ ਜਦੋਂ ਗੱਲਬਾਤ ਹੁੰਦੀ ਆ, ਪਿੱਛੇ ਮਤਲਬ ਘਾਟਾਂ ਦਿਖੀਆਂ ਵੀ ਕੁਛ ਆਗੂਆਂ ਨੇ ਆਪਣੀ ਮਰਜ਼ੀ ਨਾਲ ਗੱਲ ਕਰ ਲਈ, ਸਮਝੌਤੇ ਵੱਲ ਵਧੇ ਹੋ ਰਹੇ, ਅਸੀਂ ਕਹਿੰਦੇ ਉਹ ਛੱਡ ਦਈਏ, ਗਾਹਾਂ ਇਸ ਮੋਰਚੇ 'ਚ ਕਰ ਲਈਏ ਵੀ ਹੁਣ ਕੋਈ ਆਗੂ ਗੱਲ ਕਰੇ, ਜਿੰਨਾ ਚਿਰ ਸਾਰੇ ਬੰਦੇ ਫੈਸਲਾ ਨਹੀਂ ਕਰਨਗੇ ਓਨਾ ਚਿਰ ਫੈਸਲਾ ਨਹੀਂ ਹੋਊਗਾ। ਇਹ ਤਾਂ ਗਾਂਹ ਦੀ ਦੋਵੇਂ ਸੁਜੈਸ਼ਨ ਨੇ, ਪਹਿਲੇ ਦੇ ਸੋਚ ਲਓ, ਅੱਗੇ ਫੈਸਲਾ ਕਰ ਲਓ। ਅਗਲੀ ਗੱਲ ਹੈਗੀ ਆ ਵੀ ਬਾਈ ਸਟੇਜਾਂ ਤੋਂ ਕਿਸੇ ਨੂੰ ਮਾੜਾ ਚੰਗਾ ਬੋਲਣਾ, ਫਤਵੇ ਲਾਉਣੇ, ਪਿਛਲੇ ਇੱਕ ਤਾਂ ਉਹ ਸਾਫ਼ ਕਰ ਲਓ, ਜੇ ਉਹਦੇ ਵਿੱਚ ਹਿਚਕਚਾਹਟ ਆ ਤੇ ਗਾਂਹ ਕੋਡ ਅਪ ਕਰਨਾ ਵੀ ਗਾਂਹ ਕੋਈ ਸਟੇਜਾਂ ਦੀ ਦੁਰਵਰਤੋਂ ਨਹੀਂ। ਦੋ ਗੱਲਾਂ ਨਾ ਹੋਈਆਂ, ਠੀਕ ਆ। ਉਹਨਾਂ ਦਾ ਇਹ ਸੀ ਵੀ ਬਾਈ ਜੀ ਤੁਸੀਂ ਵੀ ਜਾਬਤੇ ਨੂੰ ਤੋੜਿਆ ਹੈਗਾ ਛੱਬੀ ਨੂੰ, ਅਸੀਂ ਕਿਹਾ ਠੀਕ ਹੈ ਬਾਈ ਉਹਦਾ ਫੈਸਲਾ ਕਰ ਲਓ। ਅਸੀਂ ਉਹਦੇ ਲਈ ਇੱਕ ਫਾਰਮੂਲਾ ਦੇ ਦਿੱਤਾ ਵੀ ਓਵਰਨਾਈਟ ਅੰਦੋਲਨ ਬਦਲੇ ਨਹੀਂ ਜਾਣੇ ਚਾਹੀਦੇ। ਮੰਨ ਲਓ ਤੁਹਾਨੂੰ ਲੱਗਦਾ ਵੀ ਫਲਾਣਾ ਫੈਸਲਾ ਹੋ ਗਿਆ, ਇਸ ਫੈਸਲੇ ਨੂੰ ਜੇ ਲਾਗੂ ਕਰਦੇ ਤਾਂ ਨੁਕਸਾਨ ਹੋਊ ਸਾਡਾ, ਉਹਨੂੰ ਦਸ ਦਿਨ ਪਹਿਲੋਂ ਬਦਲ ਲਓ। ਲੋਕਾਂ ਨੂੰ ਅੰਦੋਲਨ ਵਿੱਚ ਸੱਦ ਕੇ ਉਸ ਅੰਦੋਲਨ ਤੋਂ ਪਿੱਛੇ ਹਟਣਾ ਉਹ ਵਾਜਬ ਨਹੀਂ ਹੈਗਾ। ਸਾਡਾ ਤਰਕ ਸੀ ਉਸ ਮੁੱਦੇ ਤੇ, ਠੀਕ ਹੈ ਵੀ ਬਾਈ ਇਹਦਾ ਗਾਂਹ ਕੋਡ ਐਸੋ ਜਿਹਾ ਬਣਾਓ ਵੀ ਜੇ ਕੋਈ ਫੈਸਲਾ ਕਰ ਲਿਆ ਮੰਨ ਲਓ ਉਹਨੂੰ ਬਦਲਣ ਦੀ ਲੋੜ ਆ, ਪਹਿਲੀ ਗੱਲ ਤੇ ਵੱਡੇ ਹਾਊਸ 'ਚ ਕਰੋ, ਸਾਰੇ ਸਾਹਮਣੇ ਜ਼ੋਰ ਲਾ, ਕੋਈ ਦਸ ਬੰ ਪੰਜ ਬੰਦੇ ਜਾ ਕੇ ਸਰਕਾਰ ਨਾਲ ਜਾ ਕੇ ਪੀਸੀ ਕਰ ਦੇਣ ਵੀ ਫੈਸਲਾ ਪਲਟਾਤਾ, ਇਹ ਹੋਣਾ, ਮਤਲਬ ਸਾਰੀ ਚਰਚਾ ਹੋਈ। ਦੇਖੋ ਹੁਣ ਅਗਲੇ ਅਗਲੇ ਕਈ ਗੱਲਾਂ ਤੇ ਜਵਾਬ ਵੀ ਨਹੀਂ ਹੈਗਾ, ਫਿਰ ਫਿਰ ਠੀਕ।
ਪੰਧੇਰ ਸਾਹਿਬ, ਮੈਂ ਅੱਜ ਇਹੀ ਜਾਣਨਾ ਚਾਹੁੰਦਾ ਕਿ ਆਖਰਕਾਰ ਗੱਲ ਟੁੱਟਦੀ ਕਿੱਥੇ ਹੈ? ਕਿ ਉਹ ਕਹਿੰਦੇ ਕਿ ਪੰਧੇਰ ਸਾਹਿਬ ਦੱਸਣ ਕਿ ਛੱਬੀ ਜਨਵਰੀ ਨੂੰ ਉਹਨਾਂ ਤੋਂ ਗਲਤ ਹੋਇਆ ਜਾਂ ਨਹੀਂ ਹੋਇਆ, ਇਹ ਪੁੱਛ ਰਹੇ ਹੋਣੇ ਇੱਕ ਤਾਂ, ਤੇ ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਰਾਜਨੀਤੀ ਨਹੀਂ ਹੋਣੀ ਚਾਹੀਦੀ ਇਸ ਫਾਰਮ ਦੇ ਉੱਪਰ, ਉਹ ਸ਼ਾਇਦ ਨਹੀਂ ਮੰਨ ਰਹੇ ਹੋ, ਕਹਿੰਦੇ ਵੀ ਜਿਹੜੀ ਜਿਹਨੇ ਰਾਜਨੀਤੀ ਕਰਨੀ ਹੈ ਉਹ ਕਰ ਸਕਦਾ।
ਕਿੱਥੇ ਗੱਲ ਟੁੱਟ ਰਹੀ ਹੈ?
ਦੇਖੋ, ਮੈਂ ਕਿਹਾ ਗੱਲ ਕਿਤੇ ਵੀ ਨਹੀਂ ਟੁੱਟ ਰਹੀ। ਸਵਾਲ ਹੈਗਾ ਸਾਫ਼ ਗੋਈ ਨਾ ਜਵਾਬ ਦੇਣਾ। ਇੱਕ ਹੋਰ ਸਵਾਲ, ਇੱਕ ਯੂਪੀ ਦਾ ਵੱਡਾ ਲੀਡਰ, ਉਹ ਬੁਲਾਰਾ ਵਾ ਕਿਸੇ ਯੂਨੀਅਨ ਦਾ, ਉਹ ਰਾਹੁਲ ਗਾਂਧੀ ਦੀ ਯਾਤਰਾ ਵਿੱਚ ਮੰਗ ਪੱਤਰ ਦੇ ਆਉਂਦਾ, ਠੀਕ ਹੈ ਜੀ। ਉਹਨਾਂ ਦਾ ਪਾਰਟੀ ਦਾ ਪ੍ਰਧਾਨ ਜਾ ਕੇ ਭਾਜਪਾ ਦੀ ਰੈਲੀ ਵਿੱਚ ਸਹੁੰ ਖਾਂਦਾ ਵੀ ਭਾਜਪਾ ਨੂੰ ਮਜ਼ਬੂਤ ਕਰਾਂਗੇ। ਇੱਕ ਬਾਈ ਕਹਿੰਦਾ, ਸਾਡਾ ਵੱਡਾ ਲੀਡਰ ਕਹਿੰਦਾ ਸਾਡਾ ਜਾਬਤਾ ਬਹੁਤ ਵੱਡਾ, ਅਸੀਂ ਤਾਂ ਆਪਣੀ ਸਟੇਜ ਦੇ ਲਾਗੇ ਕੁੱਤਾ ਬਿੱਲਾ ਖੰਘਣ ਨਹੀਂ ਦਿੰਦੇ। ਬਾਈ ਇਹਦਾ ਕੀ ਬਣ ਗਿਆ ਫਿਰ? ਸਫਾਈ ਤਾਂ ਕਰਨੀ ਪਊ। ਤੋ ਸਾਡਾ ਮੰਨਣਾ ਵੀ ਰੌਲਾ ਕਿਤੇ ਨਹੀਂ, ਰੌਲਾ ਇਸ ਅੰਦੋਲਨ ਦੇ ਵਿੱਚ ਜੱਜਮੈਂਟ ਦਾ ਸੀਗਾ, ਮਤਲਬ ਪਰਸੈਪਸ਼ਨਾਂ ਦਾ ਸੀਗਾ ਵੀ ਇੱਕ ਵੱਡੇ ਹਿੱਸੇ ਨੂੰ ਉਹਨਾਂ ਉਹਨਾਂ ਦਾ ਉਹਨਾਂ ਨੂੰ ਲੱਗ ਵੀ ਠੀਕ ਸਕਦਾ ਵੀ ਯਾਰ ਅੰਦੋਲਨ ਬਣਨਾ ਨਹੀਂ। ਉਹ ਤਾਂ ਹੀ ਕਹਿੰਦੇ ਨੇ ਵੀ ਅੰਦੋਲਨ 'ਚ ਫਸ ਗਏ। ਸ਼ਬਦ ਆ ਰਹੇ ਨਾ, ਇੱਕ ਖਾਸ ਕਿਸਮ ਦੀ ਵਿਚਾਰਧਾਰਾ ਦੇ YouTube channel ਇਹ ਗੱਲ ਚਲਾ ਰਹੇ ਨਾ ਵੀ ਇਹ ਫਸ ਗਏ।
ਸ਼ਰੇਆਮ ਚੀਜ਼ਾਂ ਚੱਲ ਰਹੀਆਂ ਕਿ ਸਰਵਣ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਨੇ ਗਲਤ ਫੈਸਲਾ ਲੈ ਲਿਆ, ਨਾ ਇਹ ਉੱਧਰ ਜੋਗੇ ਰਹੇ ਨਾ ਇਹ ਇੱਧਰ ਜੋਗੇ ਰਹੇ। ਉਹ ਤਾਂ ਸ਼ਰੇਆਮ ਚੀਜ਼ਾਂ ਚੱਲ ਰਹੀਆਂ ਹੈਗੀਆਂ।
ਤਾਂ ਦੇਖੋ ਨਾ, ਹੁਣ ਇਹਦਾ ਮਤਲਬ ਜੇ ਉਹ ਵੀ ਅੰਦੋਲਨ ਚ ਆਉਂਦੇ, ਉਹਨਾਂ ਨੂੰ ਵੀ ਲੱਗਦਾ ਵੀ ਅਸੀਂ ਵੀ ਫਸ ਜਾਵਾਂਗੇ। ਹੁਣ ਰੌਲਾ ਇੱਥੇ ਆ, ਬਾਕੀ ਗੱਲ ਬਾਕੀ ਚੀਜ਼ਾਂ 'ਚ ਨਾ ਰੌਲੇ ਲੱਭੋ, ਬਾਕੀ ਚੀਜ਼ਾਂ ਦੇ ਰੌਲੇ ਇੱਧਰ ਰਹਿਣੇ ਆ। ਅਸਲ ਰੌਲਾ ਇੱਥੇ ਆ ਵੀ ਜਿਹੜੇ ਸਾਨੂੰ ਕਹਿੰਦੇ ਵੀ ਤੁਸੀਂ ਅੰਦੋਲਨ ਕਰਕੇ ਫਸ ਗਏ ਜੇ। ਮੈਨੂੰ ਇੱਕ ਗੱਲ ਦੱਸੋ,
ਮਤਲਬ ਉਹਨਾਂ ਨੂੰ ਡਰ ਲੱਗ ਰਿਹਾ ਇਸ ਚੀਜ਼ ਤੋਂ?
ਦੇਖੋ ਜੀ, ਮੈਂ ਨਹੀਂ ਕਹਿੰਦਾ, ਉਹਨਾਂ ਦੇ ਬੋਲ ਚੋਂ ਇਹ ਗੱਲ ਕੱਢੀ ਜਾ ਸਕਦੀ। ਮੈਂ ਨਹੀਂ ਕਹਿੰਦਾ ਵੀ ਜਿਨ੍ਹਾਂ ਨੂੰ ਕੱਲ ਲੱਗਦਾ ਤੁਸੀਂ ਫਸ ਗਏ ਹੋ, ਉਹਨਾਂ ਨੂੰ ਵੀ ਲੱਗਦਾ ਵੀ ਜੇ ਅਸੀਂ ਵੀ ਇਹਨਾਂ ਦੇ ਨਾਲ ਜਾਂਦੇ ਤਾਂ ਅਸੀਂ ਵੀ ਫਸ ਜਾਂਦੇ। ਉਹਨਾਂ ਦਾ ਆਪਣੀ ਜੱਜਮੈਂਟ ਹੈਗੀ ਨਾ। ਮੇਰਾ ਕਹਿਣ ਦਾ ਭਾਵ, ਮੰਨ ਲਓ ਕੋਈ ਮੰਗਾਂ ਬਹੁਤ ਵੱਡੀਆਂ ਨੇ, ਵਕਤੀ ਤੌਰ ਤੇ ਮਨਾਈਆਂ ਨਹੀਂ ਜਾ ਸਕਦੀਆਂ, ਕਿ ਲੋਕਾਂ ਨੂੰ ਉਸ ਮੰਗਾਂ ਲਈ ਮਨਾਉਣ ਵਾਸਤੇ ਸੰਘਰਸ਼ਾਂ 'ਚ ਪਾਉਣਾ ਇਹ ਕਿੱਧਰ ਦੀ ਗਲਤ ਗੱਲ ਹੈਗੀ ਆ? ਠੀਕ ਆ, ਸਵਾਲ ਤਾਂ ਵੱਡੇ ਨੇ ਨਾ ਵੀ ਤੁਸੀਂ ਹੁਣ ਇਹ ਉਡੀਕੋ ਵੀ ਸਾਡੇ ਲੋਕ, ਠੀਕ ਹੈ ਨਾ, ਹੁਣ ਇਲੈਕਸ਼ਨਾਂ ਚੱਲਣੀਆਂ, ਪਾਰਟੀ ਬਾਜ਼ੀਆਂ 'ਚ ਪੈ ਜਾਣ, ਜਿੱਦਾਂ ਪਿੰਡਾਂ 'ਚ ਹੁੰਦਾ, ਉਹ ਵੱਡੇ ਇਕੱਠ ਕਰਕੇ ਕੋਈ ਕਹੇ ਫਲਾਣੀ ਪਾਰਟੀ, ਕੋਈ ਢਿਮਕੜੀ ਪਾਰਟੀ, ਕੋਈ ਢਿਮਕੜੀ ਪਾਰਟੀ, ਉਹ 'ਚ ਖਚਤ ਹੋ ਜਾਣ। ਜਾਂ ਜੇ ਲੱਗਦਾ ਵੀ ਮੋਦੀ ਸਰਕਾਰ ਵੱਡੀ ਹੋ ਗਈ, ਉਹ ਰਿਪੀਟ ਕਰੂਗੀ ਤੇ ਹਮਲਾ ਵੱਡਾ ਕਰੂ। ਬਾਈ ਜੇ ਅਸੀਂ ਸੜਕਾਂ ਤੇ ਰਹਾਂਗੇ ਤਾਂ ਹਮਲੇ ਦਾ ਮੁਕਾਬਲਾ ਕਰ ਦਾਂਗੇ, ਜਾਂ ਅਸੀਂ ਪਿੰਡਾਂ 'ਚ ਵੜੇ ਹੋਵਾਂਗੇ ਤਾਂ ਮੁਕਾਬਲਾ ਕਰ ਲਾਂਗੇ। ਤਾਂ ਆਪੋ ਆਪਣੀਆਂ ਸਮਝਾਂ ਦੇ ਰੌਲੇ ਨੇ ਇਹ।
ਪੰਧੇਰ ਸਾਹਿਬ, ਉਸ ਤੋਂ ਬਾਅਦ ਤੁਸੀਂ ਜਿਹੜੀ ਗੱਲਬਾਤ ਟੁੱਟੀ, ਉਸ ਤੋਂ ਬਾਅਦ ਗੱਲਬਾਤ ਨਹੀਂ ਕਰੀ। ਸ਼ੁਭਕਰਨ ਦੇ ਜੋ ਭੋਗ ਸਮਾਗਮ ਤੇ ਹੋਇਆ, ਜੋਗਿੰਦਰ ਉਗਰਾਹਾਂ ਉੱਥੇ ਪਹੁੰਚੇ, ਹੋਰ ਵੀ ਬੂਟਾ ਸਿੰਘ ਬੁਰਜਗਿੱਲ ਪਹੁੰਚੇ, ਹੋਰ ਵੀ ਕਈ ਕਿਸਾਨ ਲੀਡਰ ਉੱਥੇ ਪਹੁੰਚੇ, ਮਨਜੀਤ ਧਨੇਰ ਪਹੁੰਚੇ। ਜਥੇਬੰਦੀਆਂ ਨੇ ਇੱਕ ਸ਼ਾਇਦ ਪਤਾ ਨਹੀਂ ਦੋ ਆਗੂਆਂ ਨੂੰ ਕਹਿ ਕਹਿ ਬੋਲਣ ਲਈ ਕਿਹਾ ਸੀ ਵੀ ਐਸਕੇਐਮ ਦੇ ਇੱਕ ਜਾਂ ਦੋ ਆਗੂ ਨੂੰ ਆਪਾਂ ਬੁਲਵਾ ਦਿੰਦੇ ਹਾਂ, ਪਰ ਉਹਨਾਂ ਨੂੰ ਨਹੀਂ ਬੁਲਵਾਇਆ ਗਿਆ। ਨਾਰਾਜ਼ਗੀ ਸਾਫ਼ ਤੌਰ ਤੇ ਦਿਖੀ। ਜੋਗਿੰਦਰ ਉਗਰਾਹਾਂ ਉੱਠ ਕੇ ਚਲੇ ਗਏ, ਅੱਧਾ ਪੰਡਾਲ ਖਾਲੀ ਹੋ ਗਿਆ। ਸਾਰੀ ਚੀਜ਼ਾਂ ਦੇ ਇਸ ਚੀਜ਼ ਦੇ ਤੱਥ ਮੌਜੂਦ ਹੈਗੇ ਆ।
ਉਸ ਚੀਜ਼ ਨੂੰ ਕਿਵੇਂ ਦੇਖਦੇ ਹੈਗੇ ਕਿ ਹੁਣ ਤੁਸੀਂ ਨਹੀਂ ਚਾਹੁੰਦੇ ਜਾਂ ਉਹ ਨਹੀਂ ਚਾਹੁੰਦੇ ਅੱਗੇ ਵਧਣਾ ਤੁਹਾਡੇ ਵੱਲ?
ਦੋ ਗੱਲਾਂ ਨੇ। ਦੇਖੋ, ਉਹਦੇ ਵਿੱਚ ਨਾ ਤਾਂ ਜੋਗਿੰਦਰ ਉਗਰਾਹਾਂ ਉੱਠ ਗਿਆ, ਜਦੋਂ ਡੱਲੇਵਾਲ ਸਾਹਿਬ ਪੂਰਾ ਬੋਲੇ ਨੇ, ਉਹ ਤੋਂ ਬਾਅਦ ਉਗਰਾਹਾਂ ਸਾਹਿਬ ਗਏ, ਸਾਰੇ ਸਟੇਜ ਤੇ ਬੈਠੇ ਰਹੇ। ਹਾਂ, ਲੋਕਾਂ ਦੇ ਵਿੱਚੋਂ ਕਿੰਨੇ ਉੱਠਣਾ ਵਾ, ਕਿੰਨੇ ਬਹਿਣਾ। ਕਈ ਵਾਰੀ ਮੈਂ ਵੀ ਅਖੀਰ ਤੇ ਬੋਲਦਾ ਇੱਥੇ ਵੂਮਨ ਤਾਂ, ਪਰ ਹੁਣ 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 ਵੀ ਤਾਂ ਉੱਠੀਆਂ ਬੀਬੀਆਂ, ਜਦੋਂ ਮੈਂ ਗਿਆ ਫਿਰ ਇਕੱਠੀਆਂ ਹੋ ਗਈਆਂ। ਲੋਕਾਂ ਦਾ ਉੱਠਣਾ ਆਪਦੀ ਮਰਜ਼ੀ, ਬਹੁਤ ਲੰਮਾ ਸਮਾਂ ਲੱਗਦਾ, ਕਿਸੇ ਕਈ ਵਾਰੀ ਛੇਤੀ ਨਿਕਲਦਾ, ਉਹ ਰੌਲਾ ਨਹੀਂ। ਤੋ ਆਪਣੇ ਜਿਹੜੇ ਦੋਵਾਂ ਫੋਰਮਾਂ ਦੇ ਫੈਸਲੇ ਸੀ, ਉਹੀ ਉੱਥੇ ਲਾਗੂ ਹੋਏ ਸੀ ਵੀ ਜਨਤਾ ਆਈ ਆ, ਦੂਰ ਦਰਾਡੋਂ ਜਨਤਾ ਆਈ ਆ, ਤਾਂ ਇਹਦੇ ਘੱਟ ਤੋਂ ਘੱਟ ਬੁਲਾਰੇ। ਆਪਣੇ ਵੀ ਤਾਂ ਜਥੇਬੰਦੀਆਂ ਦੇ ਕਿੰਨੇ ਬੁਲਾਰੇ ਸੀ, ਆਪਾਂ ਵੀ ਤਿੰਨ ਤਿੰਨ ਚਾਰ ਚਾਰ ਬੁਲਾਏ ਆ। ਹਾਂ, ਜੇ ਸਾਡੇ ਭਰਾਵਾਂ ਨੂੰ ਇਹ ਗੱਲ ਬੁਰੀ ਲੱਗੀ ਆ ਵੀ ਯਾਰ ਸਾਨੂੰ ਵੀ ਮੌਕਾ ਦੇਣਾ ਚਾਹੀਦਾ, ਅੱਗੇ ਤੋਂ ਖਿਆਲ ਰੱਖ ਲੈਣ।
ਚਿੱਠੀ ਆਈ ਹੈ ਉਹਨਾਂ ਦੀ ਤੁਹਾਡੇ ਕੋਲ, ਏਕੇ ਦੀ ਚਿੱਠੀ ਹੈ ਤੇ ਇੱਕ ਪਾਸੇ ਏਕੇ ਦੀ ਚਿੱਠੀ ਹੈ, ਦੂਸਰੇ ਪਾਸੇ ਇੱਕ ਆਪਾਂ ਕਹੀਏ ਕਿ ਉਹ ਜਿਹੜੇ ਸਭ ਤੋਂ ਉੱਪਰ ਛੱਬੀ ਛੱਬੀ ਜਨਵਰੀ ਦਾ ਉਹ ਵੀ ਉਹ ਅੱਠ ਨੁਕਾਤੀ ਜਿਹੜਾ ਉਹਨਾਂ ਨੇ ਤੁਹਾਨੂੰ ਭੇਜਿਆ ਸੀ, ਉਹ ਵੀ ਚੀਜ਼ਾਂ ਉਹਦੇ 'ਚ ਵੀ ਲਿਖੀ ਆ। ਵਿਚਾਰ ਕਰ ਲਿਆ ਹੋਊਗਾ, ਹੁਣ ਤੱਕ ਤਾਂ ਬਹੁਤ ਲੰਬਾ ਸਮਾਂ ਹੋ ਗਿਆ।
ਨਹੀਂ, ਦੋ ਗੱਲਾਂ ਨੇ, ਦੋ ਗੱਲਾਂ। ਸਾਡੇ ਭਰਾ ਆਂਦੇ ਵੀ ਅਸੀਂ ਹੁਣ ਜਾ ਰਹੇ ਹਾਂ। ਦੇਖੋ, ਅਸੀਂ ਅੰਦੋਲਨ 'ਚ ਫਸੇ ਹਾਂ। ਜਿਹੜੀ ਗੱਲ ਅਸੀਂ ਅੱਜ ਅੱਜ ਕੋਈ ਸਾਨੂੰ ਮਿਲ ਗਈ, ਸਾਨੂੰ ਉਹਨੂੰ ਸੋਚਣ ਵਾਸਤੇ ਚਾਰ ਦਿਨਾਂ ਬਾਅਦ ਸਮਾਂ ਮਿਲਦਾ, ਕਿਉਂਕਿ ਅਸੀਂ ਅੰਦੋਲਨ ਦੇ ਵਿੱਚ ਆ, ਪੂਰੀ ਤਰ੍ਹਾਂ ਫਸਾਵ ਆ, ਲੀਡਰਸ਼ਿਪ ਨੇ ਕੰਮ ਕਰਨਾ। ਹੁਣ ਅਸੀਂ ਇੱਥੇ ਜ਼ੋਰ ਲੱਗੇ ਹੋ ਗਏ ਆ ਵੀ ਦੇਸ਼ ਭਰ ਵਿੱਚ ਕਿੱਥੇ ਕਿੱਥੇ ਅੰਦੋਲਨ ਹੋਣਾ, ਫੋਨ ਖੜਕਾ ਰਹੇ, ਉਹਦੀ ਪੂਰੀ ਡਾਇਰੀ ਲੈਣੀ, ਠੀਕ ਆ। ਹੁਣ ਬਾਈ ਅਸੀਂ ਵਿਹਲੇ ਹੁੰਦੇ ਤਾਂ ਅਸੀਂ ਭਰਾਵਾਂ ਦੇ ਘਰ 'ਚ ਚਲੇ ਜਾਂਦੇ ਵੀ ਬਾਈ ਆਜੋ, ਤੁਹਾਡੇ ਨਾਲ ਬਹਿ ਕਰ ਲਓ, ਬਹਿਣ 'ਚ ਕੀ ਮਾੜਾ ਹੈਗਾ। ਹਾਂ, ਸਾਡੇ ਭਰਾਵਾਂ ਨੂੰ ਇਹ ਵੀ ਕਿਤੇ ਮੀਡੀਆ 'ਚ ਦੱਸਣਾ ਪੈਂਦਾ ਵੀ ਅਸੀਂ ਉਹਨਾਂ ਕੋਲ ਜਾ ਰਹੇ ਹਾਂ, ਠੀਕ ਆ। ਮੈਨੂੰ ਲੱਗਦਾ ਇਹ ਨਹੀਂ ਹੁੰਦਾ ਵੀ ਅਸੀਂ ਗਏ ਹਾਂ ਕਿ ਕੋਈ ਆਇਆ, ਸਾਡੀ ਆਪਣੀ। ਅਸੀਂ ਸਾਰੀ ਗੱਲ ਨੂੰ ਬੜੇ ਠੰਡੇ ਦਿਮਾਗ ਨਾਲ ਵਿਚਾਰ ਵੀ ਰਹੇ, ਸੋਚ ਵੀ ਰਹੇ, ਔਰ ਉਹਦਾ ਜਵਾਬ ਸਾਡਾ ਪੋਜ਼ਿਟਿਵ ਹੋਊਗਾ।
ਦੋਨਾਂ ਫੋਰਮਾਂ ਦਾ ਜਵਾਬ ਪੋਜ਼ਿਟਿਵ ਹੋਣ ਵਾਲਾ?
ਬਿਲਕੁਲ ਬਿਲਕੁਲ, ਦੋਵੇਂ ਫੋਰਮਾਂ ਦਾ।
ਹੁਣ ਮੰਨ ਕੇ ਚੱਲੀਏ ਕਿ ਤਾਲਮੇਲ ਕਮੇਟੀ ਬਣ ਸਕਦੀ ਹੈ, ਜੋ ਸਾਡੇ ਕੋਲ ਸੂਚਨਾ ਹੈ ਕਿ ਤਾਲਮੇਲ ਕਮੇਟੀ ਦੋਨਾਂ ਜਥੇਬੰਦੀਆਂ ਦੀ ਬਣ ਸਕਦੀ, ਦੋਨਾਂ ਮਤਲਬ ਤਿੰਨਾਂ ਫੋਰਮਾਂ ਦੀ ਬਣ ਸਕਦੀ ਹੈ, ਐਸਕੇਐਮ, ਐਸਕੇਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਦੀ।
ਦੇਖੋ, ਮੈਂ ਇਸ ਵੇਲੇ ਕੋਈ ਟਿੱਪਣੀ ਕਰਾਂ ਠੀਕ ਨਹੀਂ ਹੈ। ਜਦੋਂ ਬਵਾਂਗੇ, ਚਰਚਾ ਹੋਊਗੀ, ਉਹ 'ਚੋਂ ਚਰਚਾ ਚੋਂ ਕੀ ਨਿਕਲਦਾ, ਘੱਟੋ ਘੱਟ ਕਾਹਦੇ ਤੇ ਏਕਾ ਏਕਾ ਹੁੰਦਾ, ਵੱਧੋ ਵੱਧ ਕਾਹਦੇ ਤੇ ਏਕਾ ਹੁੰਦਾ, ਇਹ ਉਸ ਸਮੇਂ 'ਚ ਦੱਸਾਂਗੇ ਆਪਾਂ।
ਮਤਲਬ ਜਵਾਬ ਪੋਜ਼ਿਟਿਵ ਹੈ?
ਬਿਲਕੁਲ, ਅਸੀਂ ਆਪਦੇ ਵੱਲੋਂ ਪੋਜ਼ਿਟਿਵ।
ਠੀਕ ਹੈ। ਤੇ ਸਨ ਸਰਵਣ ਪੰਧੇਰ ਜੋ ਕਹਿ ਰਹੇ ਕਿ ਜਵਾਬ ਸਾਡਾ ਪੋਜ਼ਿਟਿਵ ਹੋਣ ਵਾਲਾ ਹੈ। ਕੈਮਰਾ ਪਰਸਨ ਅਜੇ ਦੇ ਨਾਲ Ashu Aneja, Living India News, Shambhu border. ਤੇ ਸਨ ਸਰਵਣ ਪੰਧੇਰ ਜੋ ਕਹਿ ਰਹੇ ਕਿ ਜਵਾਬ ਸਾਡਾ ਪੋਜ਼ਿਟਿਵ ਹੋਣ ਵਾਲਾ ਹੈ। ਕੈਮਰਾ ਪਰਸਨ ਅਜੇ ਦੇ ਨਾਲ Ashu Aneja, Living India News, Shambhu border.